All to news channel ਦੇ ਵਿੱਚ ਤੁਹਾਡਾ ਸਵਾਗਤ। ਗੁਰਦਾਸਪੁਰ ਪੁਲਿਸ ਵੱਲੋਂ ਵੱਖ-ਵੱਖ ਅਪਰਾਧਿਕ ਮਾਮਲਿਆਂ ਦੇ ਵਿੱਚ ਲੋੜੀਂਦੇ ਦੋ ਨੌਜਵਾਨਾਂ ਨੂੰ ਪੰਜ ਪਿਸਤੌਲਾਂ ਸਮੇਤ ਕੀਤਾ ਗਿਆ ਗ੍ਰਿਫਤਾਰ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਗੁਰਦਾਸਪੁਰ ਪੁਲਿਸ ਦੇ C I A staff ਵੱਲੋਂ ਵੱਖ-ਵੱਖ ਅਪਰਾਧਿਕ ਮਾਮਲਿਆਂ ਦੇ ਵਿੱਚ ਲੋੜੀਂਦੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਪੁਲਿਸ ਵੱਲੋਂ ਉਕਤ ਗ੍ਰਿਫਤਾਰ ਨੌਜਵਾਨਾਂ ਕੋਲੋਂ ਇੱਕ ਡਬਲ ਬੈਰਲ ਗਨ ਸਮੇਤ ਪੰਜ ਪਿਸਤੌਲ ਤੇ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। C I A staff Gurdaspur ਦੇ ਇੰਚਾਰਜ ਕਪਿਲ ਕੌਸ਼ਲ ਨੇ ਦੱਸਿਆ ਕਿ ਉਹਨਾਂ ਵੱਲੋਂ ਦੋ ਨੌਜਵਾਨ ਰਾਹੁਲ ਕੁਮਾਰ ਤੇ ਸੋਨੂ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਖਿਲਾਫ ਵੱਖ-ਵੱਖ ਪੁਲਿਸ ਥਾਣਿਆਂ ਦੇ ਵਿੱਚ ਅਪਰਾਧਿਕ ਮਾਮਲੇ ਦਰਜ ਸਨ ਤੇ ਇਹਨਾਂ ਕੋਲੋਂ ਹੋਰ ਵੀ ਪੁੱਛਗਿੱਛ ਜਾਰੀ ਹੈ। ਪੁਲਿਸ ਅਧਿਕਾਰੀਆਂ ਨੇ ਦਾਅਵਾ ਕੀਤਾ ਕਿ ਉਹਨਾਂ ਕੋਲੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਤੁਸੀਂ ਦੇਖ ਰਹੇ ਹੋ all two news ਲਈ bunty sangotra ਬਟਾਲਾ ਦੀ ਇਹ ਵਿਸ਼ੇਸ਼ ਰਿਪੋਰਟ।
ਸਾਡੇ ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦਿਆਮਾ ਹਰੀਸ਼ ਜੀ ਓਮ ਪ੍ਰਕਾਸ਼ ਜੀ ਆਈਪੀਐਸ ਐਸਐਸਪੀ ਗੁਰਦਾਸਪੁਰ ਦੇ ਦਿ- ਦਿਸ਼ਾ ਨਿਰਦੇਸ਼ਾਂ ਅਨੁਸਾਰ ਅ, ਉਸ ਵੇਲੇ ਸੀਆਈਏ ਸਟਾਫ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ, ਜਦੋਂ ਮੁਖਬਰ ਖਾਸ ਦੀ ਇਤਲਾਹ ਤੇ ਆਪਾਂ ਦੋ ਅ, ਜਿਹੜੇ ਆ ਨਜਾਇਜ਼ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ, ਇੱਕ ਸਿੰਗਲ ਬੈਰਲ ਔਰ ਉਹਦੇ ਨਾਲ ਇੱਕ ਰੌਂਦ ਔਰ ਇੱਕ ਪਿਸਟਲ, ਜਿਨ੍ਹਾਂ ਨਾਲ ਅੱਠ ਰੌਂਦ ਬਰਾਮਦ ਕੀਤੇ ਬੱਤੀ ਬੋਰ ਦਾ। ਔਰ ਪਹਿਲੀ ਪੁੱਛਗਿੱਛ ਤੇ ਅ, ਇਹਨਾਂ ਤੇ ਜਿਹੜੀ ਆ ਅਗਾਂਹ ਫਰਦਰ ਜਿਹੜਾ ਇਹਨਾਂ ਨੇ ਫਰਦਰ ਇੰਕਸ਼ਾਫ ਕੀਤਾ, ਉਹ ਉਸ- ਉਹਦੇ ਵਿੱਚ ਸਾਨੂੰ ਫਿਰ ਦੁਬਾਰਾ ਇੱਕ ਅ, ਅ, ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ, ਉਹਦੇ ਨਾਲ ਅੱਠ ਰੌਂਦ, ਗਿਆਰਾਂ ਰੌਂਦ ਔਰ ਇੱਕ ਪਿਸਟਲ ਹੋਰ ਬੱਤੀ ਬੋਰ, ਉਹਦੇ ਨਾਲ ਸਾਨੂੰ ਅ, ਦੋ ਅ, ਜਿਹੜੇ ਮੈਗਜ਼ੀਨ ਔਰ ਇੱਕ ਰਿਵਾਲਵਰ ਜਿਹਦੇ ਨਾਲ ਸੱਤ ਰੌਂਦ ਹੋਰ ਬਰਾਮਦ ਕੀਤੇ ਬੱਤੀ ਬੋਰ ਦਾ। ਔਰ ਇਹਨਾਂ ਦੀ ਜਿਹੜੀ ਅ, ਪਹਿਲੀ ਤੋਂ ਹੋਰ ਪੁੱਛਗਿੱਛ ਸਖਤੀ ਨਾਲ ਜਦੋਂ ਇਹਨਾਂ ਨਾਲ ਕੀਤੀ ਗਈ, ਇਹਨਾਂ ਦੇ ਕਾਫੀ ਮੁਕੱਦਮੇ ਜਿਹੜੇ ਆ, ਇੱਕ ਰਾਹੁਲ ਕੁਮਾਰ ਇਲੀਅਸ ਕੱਟਾ, ਜਿਹਦੇ ਤੇ ਪਹਿਲੇ ਨੌ ਮੁਕੱਦਮੇ ਦਰਜ ਆ ਐਨਡੀਪੀਸੀ ਐਕਟ ਦੇ, ਆਰਮਜ਼ ਐਕਟ ਦੇ ਔਰ ਇਰਾਦਤਨ ਕਤਲ ਦੇ ਜਿਹੜੇ ਆ, ਅਟੈਂਪਟ ਟੂ ਮਰਡਰ ਦੇ ਕੇ- ਮੁਕੱਦਮੇ ਜਿਹੜੇ ਆ ਉਹ ਦਰਜ ਨੇ। ਜਿਹੜਾ ਦੂਜਾ ਵਾ, ਇਹਦੇ ਖਿਲਾਫ ਚਾਰ ਮੁਕੱਦਮੇ ਦਰਜ ਆ ਐਨਡੀਪੀਸੀ ਐਕਟ ਦਾ ਔਰ ਅ, ਜਿਹੜਾ ਆਰਮਜ਼ ਐਕਟ ਦਾ। ਔਰ ਇੱਕ ਇਹਨਾਂ ਨੇ ਓ ਐਲ ਐਕਸ ਤੇ ਇਹਨਾਂ ਨੂੰ ਕਿਸੇ ਨੇ ਗੱਡੀ ਪਾਈ ਸੀ, ਇਹਨਾਂ ਨੇ ਉਹ ਚੈੱਕ ਕਰਨ ਪਠਾਨਕੋਟ ਗਏ, ਟਰਾਈ ਲੈਣ ਦੇ ਬਹਾਨੇ ਇਹ ਗੱਡੀ ਉੱਥੋਂ ਭਜਾ ਲਿਆ ਸੀ। ਬਾਅਦ 'ਚੋਂ ਵੀ ਗੱਡੀ ਵੀ ਇਹਨਾਂ ਦੇ ਰਿਕਵਰ ਹੋ ਗਈ। ਉੱਥੇ ਮੁਕੱਦਮਾ ਇਹਨਾਂ ਦੇ ਖਿਲਾਫ ਜਿਹੜਾ ਵਾ ਪਠਾਨਕੋਟ ਡਿਵੀਜ਼ਨ ਨੰਬਰ ਦੋ ਦੇ ਵਿੱਚ ਵੀ ਦਰਜ ਹੈ।
ਸਰ, ਇਹਨਾਂ ਪਿਸਟਲ ਕੀ ਕਰਨੀ?
ਇਹਨਾਂ ਜਿਹੜਾ ਇਹਨਾਂ ਦੀ ਜਿਹੜੀ ਇਹਨਾਂ ਨੇ ਪੁੱਛਗਿੱਛ 'ਚ ਦੱਸਿਆ ਹੈ, ਜਿਹੜਾ ਰੋਮੀ ਗੈਂਗਸਟਰ ਆ, ਉਹਦੇ ਨਾਲ ਇਹਨਾਂ ਦੀ ਕਾਫੀ ਪੁਰਾਣੀ ਰੰਜਿਸ਼ ਆ ਤੇ ਇਹਨਾਂ ਨੇ ਇਹਨਾਂ ਨੂੰ ਇਹ ਸੀ ਵੀ ਉਹ ਸਾਡੇ ਤੇ ਹਮਲਾ ਕਰੇਗਾ ਤੇ ਅਸੀਂ ਵੀ ਜਿਹੜਾ ਉਹਦੇ ਤੇ ਬਰਾਬਰ ਅ, ਜਵਾਬ ਦੇ ਸਕਾਂਗੇ। ਇਹ ਇਸ ਕਰਕੇ ਇਹਨਾਂ ਨੇ ਜਿਹੜੇ ਉਹਦੇ ਵਾਸਤੇ ਜਿਹੜੇ ਹਥਿਆਰ ਜਿਹੜੇ ਆ ਉਹ ਲੈ ਦਿੱਤੇ ਸੀ।
ਹੋਰ ਕੋਈ ਵਾਰਦਾਤ ਦੇ ਸਕਦੇ ਅੰਜਾਮ ਕਿਸੇ ਵਾਰਦਾਤ?
ਹਾਂ, ਅਜੇ ਇਹਨਾਂ ਦਾ ਅੱਜ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਸੀ, ਅੱਜ ਅ, ਖਤਮ ਹੋਈ ਹੈ। ਅਗਾਂਹ ਦੋ ਤਿੰਨ ਦਿਨ ਦਾ ਹੋਰ ਰਿਮਾਂਡ ਲੈ ਕੇ ਇਹਦੇ ਨਾਲ ਅ, ਜਿਹੜੀ ਆ ਚੰਗੀ ਪੁੱਛਗਿੱਛ ਕਰਾਂਗੇ ਔਰ ਕਾਫੀ ਵੱਡੇ ਖੁਲਾਸੇ ਹੋਣ ਦੇ ਜਿਹੜੇ ਆ ਉਹ ਅ, ਹੈਗੀ ਆ ਉਮੀਦ ਹੈਗੀ ਆ। ਔਰ ਇਹ ਵੀ ਲੱਗਦਾ ਵਾ ਵੀ ਜਿੱਥੋਂ ਇਹ ਹਥਿਆਰ ਲੈ ਕੇ ਆਏ ਸੀ ਔਰ ਜਿਨ੍ਹਾਂ ਨੂੰ ਸ਼ਾਇਦ ਇਹਨਾਂ ਨੇ ਹੋਰ ਕਿਤੇ ਵੇਚੇ ਵੀ ਹੋਣ, ਉਹ ਵੀ ਜਿਹੜੀ ਆ ਪੁੱਛਗਿੱਛ ਤੇ ਜਦੋਂ ਸਾਹਮਣੇ ਆਏਗਾ, ਉਹ ਆਪ ਜੀ ਨਾਲ ਸ਼ੇਅਰ ਕੀਤਾ ਜਾਵੇਗਾ।
ਸਰ, ਜਿਹੜਾ ਸੋਨੂ ਆ ਤੇ ਰਾਹੁਲ, ਇਹ ਕਿੱਥੋਂ ਦੇ ਰਹਿਣ ਵਾਲੇ ਆ?
ਜਿਹੜਾ ਸੋਨੂ ਆ, ਇਹ ਤੇ ਅ, ਪਟਨਾ ਬਿਹਾਰ ਦਾ ਰਹਿਣ ਵਾਲਾ ਔਰ ਕਾਫੀ ਦੇਰ ਦਾ ਜਿਹੜਾ ਵਾ ਪੰਜਾਬ ਦਾ ਵਸ- ਵਸਨੀਕ ਹੋ ਚੁੱਕਾ ਵਾ ਗੁਰਦਾਸਪੁਰ ਦਾ। ਇਹਨੇ ਮੈਰਿਜ ਵੀ ਇੱਥੇ ਕਰਵਾਈ ਆ। ਔਰ ਜਿਹੜਾ ਰਾਹੁਲ ਹੈ, ਗੀਤਾ ਭਵਨ ਰੋਡ ਦਾ ਰਹਿਣ ਵਾਲਾ।
ਟੋਟਲ ਕਿੰਨੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ?
ਆਪਾਂ ਟੋਟਲ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕੀਤੇ ਆ ਔਰ ਜਿਹੜੀ ਬਾਅਦ ਦੇ ਵਿੱਚ ਇਹਨਾਂ ਨੇ ਬਰਾਮਦਗੀ ਕਰਾਈ ਆ, ਉਹ ਇੱਕ ਅਸ਼ਵਨੀ ਕੁਮਾਰ ਦਰਜੀ ਆ, ਅ, ਨਾਥ ਚਾਟ ਹਾਊਸ ਵਾਲੀ ਅੱਗੇ- ਗਲੀ ਚ ਅੱਗੇ ਜਾ ਕੇ ਉਹਦਾ ਘਰ ਵੀ ਆ ਤੇ ਦੁਕਾਨ ਵੀ ਆ। ਉਹਦੀ ਦੁਕਾਨ 'ਚੋਂ ਤੇ ਉਹਨੂੰ ਨਾਮਜ਼ਦ ਕੀਤਾ।